ਕਿ ਅੱਜ ਇਹ ਇਕੱਠ ਕੀਤਾ ਗਿਆ।
ਕਿ ਸਾਰਿਆਂ ਦੀਆਂ ਗੱਲਾਂ ਸੁਣਨ ਤੋਂ ਤੋਂ ਬਾਅਦ ਤੁਹਾਡੇ ਸਾਰਿਆਂ ਦੀਆਂ ਗੱਲਾਂ ਦਾ ਇੱਕ ਇੱਕ ਗੱਲ ਦਾ ਵੀਰੋ ਜਵਾਬ ਦਾਂਗੇ ਤੇ ਇੱਕ ਇੱਕ ਗੱਲ ਦਾ ਉਹਦਾ ਹੱਲ ਵੀ ਕੱਢਾਂਗੇ।
ਅੰਮ੍ਰਿਤਸਰ ਅੱਜ ਸ੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਅਤੇ ਬੈਟਰੀ ਰਿਕਸ਼ਾ ਯੂਨੀਅਨ ਵੱਲੋਂ ਕਿਰਾਏ ਵਿੱਚ ਵਾਧਾ ਕਰਨ ਲਈ ਬੰਦ ਦੀ ਕਾਲ ਦਿੱਤੀ ਗਈ। ਇਸ ਮੌਕੇ ਸ੍ਰੀ ਗੁਰੂ ਰਾਮਦਾਸ ਆਟੋ ਅਤੇ ਬੈਟਰੀ ਰਿਕਸ਼ਾ ਯੂਨੀਅਨ ਦੇ ਆਗੂਆਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡਾ ਮਕਸਦ ਧਰਨੇ ਲਗਾ ਕੇ ਰਸਤੇ ਜਾਮ ਕਰਨਾ ਜਾਂ ਫਿਰ ਆਮ ਪਬਲਿਕ ਨੂੰ ਤੰਗ ਕਰਨਾ ਨਹੀਂ ਹੈ। ਉਹਨਾਂ ਕਿਹਾ ਕਿ ਵੱਧ ਰਹੀ ਮਹਿੰਗਾਈ ਦੇ ਕਾਰਨ ਆਟੋ ਰਿਕਸ਼ੇ ਦੇ ਕਿਰਾਏ ਵਿੱਚ ਵਾਧਾ ਕੀਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੱਧ ਰਹੀ ਮਹਿੰਗਾਈ ਨੂੰ ਲੈ ਕੇ ਅਸੀਂ ਵੀ ਆਪਣੇ ਪਰਿਵਾਰਾਂ ਨੂੰ ਪਾਲ ਸਕੀਏ।
ਕੀ ਕਹਿਣਾ?
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੀਏ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਨਕ ਸਿੰਘ ਛਾਟਾ, ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਦਾ ਮੁੱਖ ਸਲਾਹਕਾਰ ਹਾਂ ਅਤੇ ਜਿਹੜਾ ਅਹੁਦਾ ਬਦਲ ਕੇ ਮੈਨੂੰ ਯੂਨੀਅਨ ਨੇ ਵਾਈਸ ਪ੍ਰਧਾਨ ਦਾ ਅੱਜ ਤੋਂ ਅਨਾਉਂਸ ਕਰਨਾ ਹੈ। ਮੈਂ ਅੱਜ ਕੁਝ ਵਿਚਾਰ ਜਿਹੜੇ ਮੀਡੀਆ ਰਾਹੀਂ ਸਾਂਝੇ ਕਰਨਾ ਚਾਹੁੰਦਾ ਵਾਂ ਔਰ ਪਬਲਿਕ ਤੱਕ ਪਹੁੰਚਾਉਣ ਦਾ ਇੱਕ ਤੁਸੀਂ ਮੀਡੀਆ ਹੀ ਇੱਕ ਜਰੀਆ ਹੈ। ਇਸ ਕਰਕੇ ਮੈਂ ਮੀਡੀਆ ਦਾ ਵੀ ਧੰਨਵਾਦ ਤੁਹਾਡਾ ਕਰਦਾ ਵਾਂ, ਜਿਨ੍ਹਾਂ ਨੇ ਸਾਡੀ ਮੰਗ ਜਾਂ ਸਾਡੇ ਦੁੱਖ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ। ਔਰ ਸਾਡੀ ਮੇਨ ਵੇਖੋ, ਪਬਲਿਕ ਨੂੰ ਪਰੇਸ਼ਾਨ ਕਰਨਾ ਜਾਂ ਰੋਡ ਜਾਮ ਕਰਕੇ ਕਿਸੇ ਇਹ ਵੀ ਦੁੱਖ ਤਕਲੀਫ ਕਿਸੇ ਨੂੰ ਦੇਣਾ, ਉਹ ਸਾਡਾ ਮਕਸਦ ਨਹੀਂ। ਅਸੀਂ ਅੱਜ ਦੀ ਜਿਹੜਾ ਮੀਟਿੰਗ ਰੱਖੀ ਆ, ਸਿਰਫ ਕਿਰਾਏ ਨੂੰ ਲੈ ਕੇ ਰੱਖੀ ਆ। ਔਰ ਇਹ ਹਰ ਅ, ਅਸੀਂ ਪਬਲਿਕ ਨੂੰ ਵੀ ਬੇਨਤੀ ਕਰਾਂਗੇ ਹੱਥ ਜੋੜ ਕੇ ਕਿ ਤੁਸੀਂ ਸਭ ਜਾਣਦੇ ਜੇ ਕਿ ਮਹਿੰਗਾਈ ਕਿੰਨੀ ਵੱਧ ਗਈ। ਜੇ ਅੱਜ ਇੱਕ ਸਬਜ਼ੀ ਲਿਆ, ਸਬਜ਼ੀ ਨੂੰ ਮਾਮੂਲੀ ਲੈ ਕੇ ਚੱਲੋ, ਸਬਜ਼ੀ ਬਗੈਰ ਰੋਟੀ ਨਹੀਂ ਖਾਧੀ ਜਾਂਦੀ। ਉਸ ਸਬਜ਼ੀ ਨੇ ਸਬਜ਼ੀ ਦੇ ਰੇਟ ਜਿਹੜੇ ਦਿਹਾੜੀ 'ਚ ਤਿੰਨ ਵਾਰਾ ਬਦਲਦੇ ਨੇ। ਜਿਹੜੀ ਸਬਜ਼ੀ ਸਵੇਰੇ ਗੋਭੀ ਲਾ ਲਓ, ਆਲੂ ਲਾ ਲਓ, ਤੀਹ ਰੁਪਈਏ ਕਿਲੋ ਨੇ ਸਵੇਰੇ, ਤੋਂ ਦੁਪਹਿਰਾਂ ਨੂੰ ਵੀਹ ਹੋ ਜਾਂਦੇ ਨੇ ਅਤੇ ਸ਼ਾਮ ਨੂੰ ਉਹੀ ਗੋਭੀ ਦਸ ਰੁਪਈਏ ਵਿਕਦੀ ਆ। ਇਸੇ ਤਰ੍ਹਾਂ
ਪ੍ਰਧਾਨ ਜੀ, ਸ਼ਹਿਰ ਦੀ ਗਿਣਤੀ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਆਟੋ ਚਾਲਕ ਨੇ, ਪਰ ਜਿਹੜਾ ਅੱਜ ਦੇ ਇਕੱਠ ਹੈ ਉਹ ਨਾ ਮਾਤਰ ਹੀ ਲੱਗ ਰਿਹਾ। ਕਾਫੀ ਹ- ਵੱਡੀ ਗਿਣਤੀ ਵਿੱਚ ਨੌਜਵਾਨ ਨਹੀਂ, ਆਟੋ ਚਾਲਕ ਨਹੀਂ ਪਹੁੰਚੇ। ਕੀ ਕਹਿਣਾ ਚਾਹੋ?
ਵੇਖੋ ਜੀ, ਇਹ ਤੇ ਕਿਸੇ ਨੂੰ ਜੋਰਾ ਜਬਰੀ ਸੱਦ ਕੇ ਉਹ ਤੇ ਗੱਲ ਹੋ ਗਈ ਬੰਨ੍ਹ ਕੇ ਮੁਸਲਮਾਨ ਕਰਨ ਵਾਲੀ। ਅਸੀਂ ਕਾਲ ਦਿੱਤੀ ਆ, ਯੂਨੀਅਨ ਦਾ ਕੰਮ ਸੀ ਕਾਲ ਦੇ ਕੇ ਔਰ ਕਿਰਾਏ ਦੇ ਜਿਹੜਾ ਵੀ ਮਸਲਾ ਹੁੰਦਾ ਹੈ, ਕੋਈ ਵੀ ਮੁੱਦਾ ਚੁੱਕਿਆ ਜਾਂਦਾ ਹੈ ਤੇ ਯੂਨੀਅਨ ਆਪਣੀ ਕਾਲ ਹੀ ਕਰ ਸਕਦੀ ਆ, ਨਾ ਕਿ ਕਿਸੇ ਨਾਲ ਧੱਕਾ। ਧੱਕਾ ਇਸ ਕਰਕੇ ਕਿਉਂਕਿ ਜਿਹਦੇ ਨਾਲ ਕਰਾਂਗੇ ਉਹੀ ਇਸ ਚੀਜ਼ ਦਾ ਗੁੱਸਾ ਵੀ ਕਰੇਗਾ, ਹੋ ਸਕਦਾ ਗਾੜੀਆਂ ਤੂੰ ਤੂੰ ਮੈਂ ਮੈਂ ਹੋ ਜੇ। ਅਤੇ ਇਹਦੇ ਆਪੋ ਆਪਣ ਨੂੰ ਚਾਹੀਦਾ ਸੀ ਕਿ ਕਿਰਾਇਆ ਹਰ ਇੱਕ ਨੂੰ ਰੋਟੀ ਸੌਖੀ ਖਾਣ ਹਰ ਕੋਈ ਚਾਹੁੰਦਾ ਹੈ।
ਤੇ ਜੇ ਕਿਰਾਇਆ ਵੱਧ ਜਾਂਦਾ ਏ ਤੇ ਰੋਟੀ ਸੌਖੀ ਖਾ ਹਰ ਬੰਦਾ ਖਾਏਗਾ। ਪਰ ਜਿਹੜੇ ਇਸ ਚੀਜ਼ ਨੂੰ ਨਹੀਂ ਸਮਝਦੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਚਲੋ ਜੇ ਨਹੀਂ ਆਏ, ਬਾਕੀ ਆਉਣਾ ਚਾਹੀਦਾ ਸੀ।
ਤੁਹਾਡੇ ਆਗਾ ਵੀ ਫੇਰਿਆ ਜਾਏਗਾ, ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਯੂਨੀਅਨ ਨੇ ਫੈਸਲਾ ਕੀਤਾ ਵਾ ਔਰ ਇਹ ਇਕੱਠ ਦੇ ਵਿੱਚ ਪਬਲਿਕ ਕੋਲੋਂ, ਆਟੋ ਡਰਾਈਵਰ ਵੀਰਾਂ ਕੋਲੋਂ ਇਹਦੀ ਰਾਏ ਲਈ ਜਾਊਗੀ। ਇਹਦੇ ਤੇ ਵਿਚਾਰ ਉਹਨਾਂ ਦੇ ਰਾਹੀਂ ਜਿਹੜਾ ਕਿ ਨਹੀਂ ਤੈਅ ਕੀਤਾ ਜਾਊਗਾ। ਔਰ ਇਸ ਯੂਨੀਅਨ ਵੱਲੋਂ ਤੇ ਇਹ ਗੱਲ ਪੱਕੀ ਆ ਕਿ ਜਿਹੜੇ ਕਿਰਾਇਆ ਲੈਂਦਾ ਘੱਟ ਫੜਿਆ ਗਿਆ, ਉਹਦਾ ਚਲੋ ਨੁਕਸਾਨ ਤੇ ਨਹੀਂ, ਪਰ ਸ਼ਰਮਿੰਦਿਆਂ ਨੂੰ ਜ਼ਰੂਰ ਕਰਾਂਗੇ।
ਬਿਲਕੁਲ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਇਕੱਠ ਆ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਆਲ punjab ਰਾਜ ਜਥੇਬੰਦੀ ਤੇ ਬੈਟਰੀ ਰਿਕਸ਼ਾ ਯੂਨੀਅਨ ਵੱਲੋਂ ਅੱਜ ਜਿਹੜੀ ਆ ਬੰਦ ਦੀ ਕਾਲ ਕੀਤੀ ਗਈ ਸੀ ਕਿ ਪੂਰੇ ਅੰਮ੍ਰਿਤਸਰ ਦੇ ਵਿੱਚ ਆਟੋ ਚਾਲਕ ਤੇ ਬੈਟਰੀ ਵਾਲੇ ਜਿਹੜੇ ਆ ਉਹ ਆਪਣੀਆਂ ਗੱਡੀਆਂ ਬੰਦ ਕਰਕੇ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਦੇ ਵਿੱਚ ਇਕੱਤਰ ਹੋ ਕੇ ਆਪਣੇ ਜਿਹੜੇ ਕਿਰਾਏ ਦਾ ਐਲਾਨ ਕਰਨਗੇ। ਸੋ ਉਹਨਾਂ ਦੇ ਵਿੱਚ ਆਪ ਜੀ ਦੇਖ ਰਹੇ ਹੋ ਕਿ ਗਰਾਊਂਡ ਦੇ ਵਿੱਚ ਕਾਫੀ ਵੱਡੀ ਪੱਧਰ ਤੇ ਰੌਣਕ ਹੋ ਚੁੱਕੀ ਹੈ, ਭਾਵੇਂ ਕਿ ਪੂਰੇ ਆਟੋ ਵਾਲੇ ਨਹੀਂ ਆਏ। ਕੁਛ ਲੋਕ ਉਹ ਨੇ ਜਿਹੜੇ ਆਪਣੀਆਂ ਗੱਡੀਆਂ ਚਲਾ ਰਹੇ ਨੇ, ਪਰ ਕੁਛ ਲੋਕ ਉਹ ਨੇ ਜਿਹੜੇ ਜਥੇਬੰਦੀ ਦੇ ਸੱਦੇ ਤੇ ਇੱਥੇ ਇਕੱਤਰ ਹੋਏ ਆ। ਤੇ ਸਾਡੇ ਅੱਜ ਦਾ ਇੱਥੇ ਇਕੱਤਰ ਹੋਣ ਦਾ ਮਕਸਦ ਇੱਕੋ ਇੱਕ ਹੀ ਹੈ ਕਿ ਮਹਿੰਗਾਈ ਜਿਹੜੀ ਆ ਉਹ ਸਿਖਰਾਂ ਨੂੰ ਛੂਹ ਰਹੀ ਹੈ। ਗੱਡੀਆਂ ਦੀਆਂ ਕੀਮਤਾਂ ਦੇ ਵਿੱਚ ਬਹੁਤ ਵਾਧਾ ਹੋ ਚੁੱਕਾ ਹੈ, ਗੱਡੀਆਂ ਦੇ ਸਪੇਅਰ ਪਾਰਟ ਦੇ ਵਿੱਚ ਵਾਧਾ ਹੋ ਚੁੱਕਾ ਹੈ, ਮਜ਼ਦੂਰਾਂ ਦੀ ਮਜ਼ਦੂਰੀ ਵੱਧ ਚੁੱਕੀ ਹੈ। ਤੇ ਸਾਡੇ ਜਿਹੜੇ ਆਟੋ ਵਾਲੇ ਵੀਰ ਆ ਜਾਂ ਬੈਟਰੀ ਵਾਲੇ ਆ, ਇਹਨਾਂ ਦੀ ਜਿਹੜੀ ਆਮਦਨ ਆ ਉਹ ਸਿਰਫ ਤੇ ਸਿਰਫ ਸਵਾਰੀ ਦੇ ਨਾਲ ਜੁੜੀ ਹੋਈ ਹੈ ਕਿ ਜਿਹੜੀ ਸਵਾਰੀ ਸਾਡੀ ਗੱਡੀ ਦੇ ਵਿੱਚ ਬੈਠ ਕੇ ਥੋੜ੍ਹਾ ਬਹੁਤਾ ਸਫ਼ਰ ਕਰਦੀ ਹੈ, ਸਾਡੀ ਰੋਜੀ ਰੋਟੀ ਉਹਦੇ ਨਾਲ ਹੀ ਚੱਲਦੀ ਹੈ। ਉਹਦੇ ਵਿੱਚ ਕੁਛ ਲੋਕ ਉਹ ਨੇ ਜਿਹੜੇ ਲੋਕ ਦਸ ਰੁਪਈਏ ਸਵਾਰੀ ਦੇਣ ਦੀ ਉਪਰਾਲਾ ਕਰਦੇ ਨੇ ਤੇ ਕੁਝ ਲੋਕ ਉਹ ਨੇ ਜਿਹੜੇ ਇਸ ਮਹਿੰਗਾਈ ਨੂੰ ਸਮਝਦੇ ਹੋਏ ਵੀਹ ਰੁਪਈਏ ਦੇ ਜਾਂਦੇ ਨੇ। ਕੁਝ ਲੋਕ ਸਾਡੇ ਆਟੋ ਵਾਲੇ ਉਹ ਨੇ ਜਿਹੜੇ ਦਸ ਰੁਪਈਏ ਲੈ ਲੈਂਦੇ ਨੇ ਤੇ ਕੁਝ ਲੋਕ ਉਹ ਨੇ ਜਿਹੜੇ ਵੀਹ ਰੁਪਈਏ ਲੈਂਦੇ ਨੇ। ਇਸ ਕਰਕੇ ਅਸੀਂ ਅੱਜ ਜਥੇਬੰਦੀ ਨੇ ਜਿਹੜਾ ਇਹ ਫੈਸਲਾ ਕੀਤਾ ਸੀ ਵੀ ਅਸੀਂ ਓਪਨ ਕਿਰਾਇਆ ਜਿਹੜਾ ਉਹਨੂੰ ਵੀਹ ਰੁਪਈਏ 'ਚ ਲਾਗੂ ਕਰਾਂਗੇ, ਤਾਂ ਤਾਂ ਕਿ ਸਾਡਾ ਜਿਹੜਾ ਆਟੋ ਵਾਲਾ ਤੇ ਬੈਟਰੀ ਵਾਲਿਆਂ ਦਾ ਪਰਿਵਾਰ ਆ, ਉਹਨਾਂ ਦੀ ਜਿਹੜੀ ਰੋਟੀ ਰੋਜੀ ਆ ਉਹ ਅੱਛੇ ਤਰੀਕੇ ਦੇ ਨਾਲ ਚੱਲ ਸਕੇ।
ਆਈਡੀ ਆਈਡੀ ਚੱਕ
ਅਸੀਂ ਆਪਣੀਆਂ ਜਿਹੜੀਆਂ ਗੱਡੀਆਂ ਦੀਆਂ ਕੀਮਤਾਂ, ਉਹਦੀਆਂ ਕਿਸ਼ਤਾਂ ਠੀਕ ਤਰੀਕੇ ਨਾਲ ਤਾਰ ਸਕੀਏ। ਜਦੋਂ ਗੱਡੀਆਂ ਖਰਾਬ ਹੋ ਜਾਂਦੀਆਂ ਨੇ, ਉਹਨਾਂ ਨੂੰ ਲੇਬਰ ਦੇ ਵਿੱਚ ਸਾਨੂੰ ਕੋਈ ਮੁਸ਼ਕਲ ਨਾ ਆਵੇ। ਸੋ ਇਸੇ ਤਰੀਕੇ ਦੇ ਨਾਲ ਹੀ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਉਹ ਚੰਗਾ ਕਰ ਸਕੀਏ। ਬਸ ਇਹੀ ਸਾਡਾ ਅੱਜ ਦਾ ਜਿਹੜਾ ਮਕਸਦ ਆ, ਇਹਦੇ ਤੋਂ ਪਰੇ ਹੋਰ ਕੁਛ ਦੂਜਾ ਨਹੀਂ ਹੈ।
ਠੀਕ ਹੈ।
ਪਰ ਮੈਂ ਚਾਹੁੰਦਾ ਕਿ ਸਾਰਿਆਂ ਦੀਆਂ ਗੱਲਾਂ ਸੁਣਨ ਤੋਂ ਤੋਂ ਬਾਅਦ ਤੁਹਾਡੇ ਸਾਰਿਆਂ ਦੀਆਂ ਗੱਲਾਂ ਦਾ ਇੱਕ ਇੱਕ ਗੱਲ ਦਾ ਵੀਰੋ ਜਵਾਬ ਦਾਂਗੇ ਤੇ ਇੱਕ ਇੱਕ ਗੱਲ ਦਾ ਉਹਦਾ ਹੱਲ ਵੀ ਕੱਢਾਂਗੇ ਤੇ ਪ੍ਰਵਾਨਗੀ ਤੁਹਾਡੇ ਤੋਂ ਲਾਂਗੇ। ਪਰ ਜੇਕਰ ਤੁਸੀਂ ਠੀਕ ਤਰੀਕੇ ਦੇ ਨਾਲ ਗੱਲ ਸੁਣੋਗੇ, ਗੱਲ ਵਿਚਾਰੋਗੇ, ਤੁਹਾਡੇ ਤੀਕਰ ਪੂਰੀ ਗੱਲ ਦਾ ਪਤਾ ਲੱਗੂ ਤੇ ਤਾਂ ਹੀ ਤੁਸੀਂ ਉਹਦੀ ਹਾਂ 'ਚ ਹੰਗਾਰਾ ਭਰੋਗੇ। ਤੇ ਜੇ ਸਾਨੂੰ ਪਤਾ ਹੀ ਨਾ ਲੱਗ ਸਕਿਆ ਤੇ ਫੇਰ ਭਾਈ ਆਪਾਂ ਤੇ ਉਹ ਜਿਵੇਂ ਆਏ ਤੇ ਉਵੇਂ ਹੀ ਚਲੇ ਗਏ। ਇਹ ਤੇ ਇੱਕ ਮੇਲੇ ਦਾ ਰੂਪ ਧਾਰਨ ਕਰ।
ਤੁਸੀਂ ਆਪਣਾ ਟਾਈਮ ਖਰਾਬ ਕਰਕੇ, ਦਿਹਾੜੀ ਤੋੜ ਕੇ, ਇਹ ਸਾਡੀ ਕਾਲ ਤੇ ਹੀ ਮੰਨ ਲਓ ਜੇ ਆਏ ਖਰਾਬ ਕਰਕੇ, ਜਿਹੜੇ ਬੁਲਾਰੇ ਬੋਲਣਾ ਚਾਹੁੰਦੇ ਨੇ, ਨਹੀਂ ਤੇ ਮਾਈਕ ਬੰਦ ਆ, ਜਦੋਂ ਤੁਸੀਂ ਬੈਠ ਜਾਓਗੇ ਉਦੋਂ ਅਸੀਂ ਕੰਮ ਚਾਲੂ ਕਰਾਂਗੇ।
ਕਹਿੰਦਾ ਤੁਸੀਂ ਪੰਜਾਂ ਤੇ ਆ ਜਾਣਾ ਤੇ ਪੰਜਾਂ ਤੋਂ ਤੁਸੀਂ ਸਾਲ ਦੇ ਨਾਲ ਮੁੜ ਕੇ ਕਹਿਣਾ ਢਾਈ ਰੁਪਈਏ ਦੇ ਦਿਓ, ਪੰਜਾਹ ਪੈਸੇ ਲੱਭਣੇ ਨਹੀਂ ਕਿੱਥੋਂ ਆ। ਇਸ ਕਰਕੇ ਮੇਰੀ ਵੀਰੋ ਬੇਨਤੀ ਆ ਤੁਹਾਨੂੰ, ਜੇ ਕਿਰਾਇਆ ਵਧਣ ਡਿਆ ਤੁਹਾਡਾ ਹੀ ਵਧਣ ਡਿਆ, ਤੁਹਾਡੇ ਵਾਸਤੇ ਹੀ ਸਾਰਾ ਕੁਝ ਹੋ ਰਿਹਾ, ਕਿਉਂ ਨਹੀਂ ਤੁਸੀਂ ਇਕੱਠੇ ਹੋ ਰਹੇ ਦੱਸੋ?
ਬਾਬਾ ਜੀ ਬੁਲਾਓ ਬੰਦਿਆਂ ਨੂੰ, ਤੁਸੀਂ ਕਰੋ ਕਿਰਪਾ ਥੋੜੀ ਜਿਹੀ, ਕੋਈ ਗੱਲ ਨਹੀਂ।
ਬਾਬਾ ਜੀ ਬਿਠਾਓ ਤੇ ਭਾਵਾਂ ਹੁਣ ਮੈਂ ਫਿਰ ਬੁਖਾਰ ਨਾਲ ਆਵਾਂ ਭਾ ਭਾ ਕੇ ਤੇ ਫੇਰ ਭਾਵਾਂ ਨਾ ਪਿਆ ਜਾਓ ਵੀਰੋ ਬਹਿ ਜਾਓ। ਤੇ ਕਿਰਪਾ ਇੱਕ ਵਾਰ ਬੇਨਤੀ ਵੱਡੇ ਵੀਰ ਵੀ ਕਰ ਦਿਓ।
ਮਕਸਦ ਆ ਕੀ ਗੱਲ, ਉਹਨਾਂ ਨੂੰ ਪਹੁੰਚਣਾ ਨਹੀਂ ਚਾਹੀਦਾ? ਇਹ ਤੁਸੀਂ ਦੱਸੋ ਮੇਰੇ ਵੀਰ, ਪਹੁੰਚਣਾ ਚਾਹੀਦਾ ਕਿ ਨਹੀਂ ਚਾਹੀਦਾ? ਆਪਾਂ ਇੱਥੇ ਦਿਹਾੜੀਆਂ ਆਪਾਂ ਇੱਥੇ ਦਿਹਾੜੀਆਂ ਤੋੜ ਕੇ ਬੈਠੇ ਆ, ਆਪਾਂ ਇੱਥੇ ਦਿਹਾੜੀਆਂ ਤੋੜ ਕੇ ਬੈਠੇ, ਜਿਹੜੇ ਲੋਕ ਕਮਾਈ ਕਰਨ ਦੇ ਉਹਨਾਂ ਦਾ ਕੀ ਵਿਚਾਰ ਆ? ਤੁਸੀਂ ਦੱਸੋ। ਇਹ
ਉਹਨਾਂ ਦਾ ਵਿਚਾਰ ਤੁਸੀਂ ਬੋਲੋ, ਫੇਰ ਮੈਂ ਦੱਸਦਾ ਤੁਹਾਨੂੰ ਉਹਨਾਂ ਦਾ ਵਿਚਾਰ ਕੀ ਕਰਨਾ।
ਦੱਸੋ। ਬੈਟਰੀਆਂ ਡੇ ਚਲਾਉਣ ਬਿਨਾਂ ਵਿਦਆਊਟ ਨੰਬਰ ਤੋਂ, ਉਹਨਾਂ ਦਾ ਕੀ ਕਿੱਦਾਂ ਕਿੱਦਾਂ ਮਸਲਾ ਹੱਲ ਆ ਉਹਨਾਂ ਦਾ ਹੋਊਗਾ? ਤੁਸੀਂ ਦੱਸੋ। ਅਸੀਂ ਦਿਹਾੜੀਆਂ ਤੋੜ ਤੋੜ ਕੇ ਇੱਥੇ ਬੈਠੇ, ਲੋਕ ਆਪਣੀਆਂ ਦਿਹਾੜੀਆਂ ਪਾਉਣ ਡੇ ਆ। ਕਿਰਾਇਆ ਇੰਨੀਆਂ ਕੁ ਗੱਡੀਆਂ ਨਾਲ ਥੋੜੀ ਨਾ ਵਧਣਾ, ਸਾਰੀ ਪਬਲਿਕ ਇਕੱਠੀ ਹੋਊਗੀ ਤੇ ਫੇਰ ਕਿਰਾਇਆ ਵਧਣਾ ਵਾ। ਇੰਨੇ ਬੰਦਿਆਂ ਦੇ ਨਾਲ ਕੋਈ ਕਿਰਾਇਆ ਨਹੀਂ ਜੇ ਵਧਣਾ। ਜਿਹੜੀ ਲੋਕ ਦੁਨੀਆ ਬਾਹਰ ਗੱਡੀ ਚਲਾਉਣ ਦੀ, ਉਹਨਾਂ ਦਾ ਕਿੱਦਾਂ ਹੱਲ ਹੋਊਗਾ? ਤਰੀਕੇ ਨਾਲ ਹੱਲ ਹੋਊਗਾ, ਤੁਸੀਂ ਵੀ ਦੱਸ ਦਿਓ। ਹਾਂਜੀ, ਮੌਕਾ ਤੇ ਬਾਬਾ ਜੀ ਅੱਜ ਹੈ ਨਾ, ਕਾਲ ਤੇ ਅੱਜ ਦੀ ਹੈ ਨਾ। ਤੁਸੀਂ ਸਾਰੀ ਜਥੇਬੰਦੀਆਂ ਨੂੰ ਕਿਹਾ ਕਿ ਸਾਰੇ ਅੰਮ੍ਰਿਤਸਰ ਦੀ ਹੜਤਾਲ ਆ, ਕੋਈ ਗੱਡੀ ਨਹੀਂ ਚੱਲੇਗੀ। ਜੇ ਉਹ ਗੱਡੀਆਂ ਚੱਲਣ ਡੀਆਂ, ਉਹਨਾਂ ਦਾ ਕੌਣ ਵਾਲੀ ਵਾਰਸ ਆ?
ਉਹਨਾਂ ਦਾ ਕਰਦੇ ਆ ਯਾਰ, ਜਵਾਬ ਦਿੰਦੇ ਉਹਨਾਂ ਦਾ।
ਦੱਸੋ
ਆ ਜਾਓ ਲੱਗੇ ਵੀ ਤੁਹਾਨੂੰ ਇਹਦਾ ਜਵਾਬ ਦੇਣ ਲੱਗੇ ਆ।
ਬਾਬਾ ਜੀ, ਏਦਾਂ ਨਹੀਂ ਗੱਲ ਬਣਦੀ, ਪਰਮਿਸ਼ਨ ਰੋਜ਼ ਰੋਜ਼ ਦਾ ਨਹੀਂ ਹੁੰਦਾ ਜੀ।
ਆਇਓ ਆਇਓ, ਸਾਰੇ ਇਕੱਠੇ ਹੀ ਆ ਭਾਗੇ ਆ।
ਆ ਜਿਨ੍ਹਾਂ ਨੇ ਆ ਜਿਨ੍ਹਾਂ ਨੇ ਸਵੇਰੇ ਸਵੇਰ ਦੀਆਂ ਵਿਚਾਰਿਆਂ ਨੇ ਦਿਹਾੜੀਆਂ ਤੋੜੀਆਂ, ਕਿੱਧਰ ਜਾਣ ਹੁਣ ਉਹ? ਸਾਡੇ ਕਹਿਣ ਦੇ ਤੁਸੀਂ ਦੋ ਦਿਹਾੜੀਆਂ।
ਵੀਰ ਮੇਰੇ, ਮੇਰੀ ਸੁਣ ਗੱਲ, ਜੇ ਜਿਹੜੀ ਤੂੰ ਸਾਨੂੰ ਸਲਾਹ ਦੇਣ ਡਿਆ ਨਾ, ਇਹ ਸਾਨੂੰ ਖੁਦ ਨੂੰ ਵੀ ਦਿਖਣ ਡਈ ਆ, ਇਹ ਸਾਨੂੰ ਸਭ ਔਰ ਜਿਹੜੇ ਬੈਠੇ ਨਾ ਉਹਨਾਂ ਨੂੰ ਵੀ ਦਿਖਣ ਡਈ ਆ।